ਭਾਰਤੀ ਫੌਜ ਦੇ ਵਜਰ ਕੋਰ ਵੱਲੋਂ ਭੋਗਪੁਰ ਦੇ ਪਿੰਡ ਡੱਲੀ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਖੇਡ ਸਟੇਡੀਅਮ ਵਿਖੇ 3 ਦਿਨਾਂ ਯੂਥ ਵਾਲੀਬਾਲ ਟੂਰਨਾਮੈਂਟ ਦਾ ਅੱਜ ਸਮਾਪਨ ਹੋ ਗਿਆ। ਟੂਰਨਾਮੈਂਟ ਦੇ ਫਾਈਨਲ ਵਿੱਚ ਝੱਜਾਂ ਦੀ ਟੀਮ ਨੇ ਘੋੜਾਵਾਹੀ ਦੀ ਟੀਮ ਨੂੰ ਦੋ ਸਿੱਧੇ ਸੈੱਟਾਂ 25-21, 25-15 ਦੇ ਫਰਕ ਨਾਲ ਹਰਾ ਕੇ ਆਪਣੀ ਸਰਦਾਰੀ ਕਾਇਮ ਕੀਤੀ। ਮੁੱਖ ਮਹਿਮਾਨ ਬ੍ਰਿਗੇਡੀਅਰ ਐਚਪੀ ਸਿੰਘ ਨੇ ਜੇਤੂ ਤੇ ਉਪ ਜੇਤੂ ਟੀਮ ਦੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਜੇਤੂ ਟੀਮ ਦੇ ਖਿਡਾਰੀਆਂ ਨੇ ਇਹ ਟੂਰਨਾਮੈਂਟ ਕਰਵਾਉਣ ਲਈ ਭਾਰਤੀ ਫੌਜ ਦਾ ਧੰਨਵਾਦ ਕੀਤਾ।
ਅੱਜ ਇੱਥੇ ਭੋਗਪੁਰ ਸਟੇਡੀਅਮ ਵਿੱਚ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦੀ ਅਸੀਂ ਫਾਈਨਲ ਟੂਰਨਾਮੈਂਟ ਵਿੱਚ ਫਸਟ ਪਲੇਸ ਹਾਸਲ ਕੀਤੀ ਆ। ਇਹ ਟੂਰਨਾਮੈਂਟ 3 ਦਿਨਾਂ ਤੋਂ ਚੱਲ ਰਿਹਾ ਸੀਗਾ ਤੇ ਇਸ ਟੂਰਨਾਮੈਂਟ ਦਾ ਮੇਨ ਮੋਟੋ ਸੀਗਾ ਕਿ ਪਲੇਅਰਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਤੇ ਵੱਧ ਤੋਂ ਵੱਧ ਪਲੇਅਰਾਂ ਨੂੰ ਹੌਸਲਾ ਦਿੱਤਾ ਜਾਵੇ। ਇਹ ਟੂਰਨਾਮੈਂਟ ਬਹੁਤ ਵਧੀਆ ਹੋਇਆ ਤੇ ਸਾਡੀ ਟੀਮ ਨੇ ਪੂਰੀ ਮਿਹਨਤ ਨਾਲ ਫਸਟ ਪਲੇਸ ਹਾਸਲ ਕੀਤੀ ਹੈ। ਅਸੀਂ ਮੈਨੇਜਮੈਂਟ ਦਾ ਤੇ ਆਰਮੀ ਆਫੀਸਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਖੇਡਣ ਦਾ ਮੌਕਾ ਦਿੱਤਾ ਇੱਥੇ।
ਅਸੀਂ ਅੱਜ ਛੇਵਾਂ ਦਰਿਆ ਦਾ ਨੁੱਕੜ ਨਾਟਕ ਅੱਜ ਇੱਥੇ ਦਰਸਾਇਆ ਹੈ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਉਸ 'ਤੇ ਅੱਜ ਇੱਕ ਛੇਵਾਂ ਦਰਿਆ ਨਸ਼ਿਆਂ ਦਾ ਚੱਲਣ ਲੱਗ ਗਿਆ ਹੈ। ਸਾਡੀ ਪੂਰੀ ਟੀਮ ਦੀ ਇਹੀ ਕੋਸ਼ਿਸ਼ ਰਹੀ ਹੈ ਕਿ ਅਸੀਂ ਅੱਜ ਇਸ ਨਾਟਕ ਦੇ ਦੁਆਰਾ ਨਸ਼ਿਆਂ ਦੀ ਇਸ ਲਹਿਰ ਨੂੰ ਖਤਮ ਕਰ ਸਕੀਏ, ਸਾਰੇ ਨੌਜਵਾਨਾਂ ਨੂੰ ਜਾਗਰੂਕ ਕਰ ਸਕੀਏ ਅਤੇ ਇਸ ਨਸ਼ਿਆਂ ਦੀ ਸਾਰੀ ਜੋ ਵੀ ਪੀੜ੍ਹੀ ਇਸ ਵਿੱਚ ਫਸ ਚੁੱਕੀ ਹੈ, ਉਹਨਾਂ ਦਾ ਨੁਕਸਾਨ ਅਤੇ ਉਹਨਾਂ ਦੇ ਪਰਿਵਾਰ ਦਾ ਨੁਕਸਾਨ ਹੋਣ ਤੋਂ ਬਚਾ ਸਕੀਏ।
ਇਸ ਟੂਰਨਾਮੈਂਟ ਦਾ ਮੰਤਵ ਖੇਡਾਂ ਵਿੱਚ ਨੌਜਵਾਨਾਂ ਦੀ ਹਾਂ ਪੱਖੀ ਸ਼ਮੂਲੀਅਤ ਨੂੰ ਯਕੀਨੀ ਬਣਾਉਣਾ ਤੇ ਉਹਨਾਂ ਨੂੰ ਨਸ਼ਿਆਂ ਦੇ ਖਤਰੇ ਬਾਰੇ ਜਾਗਰੂਕ ਕਰਨਾ ਸੀ। ਇਸ ਦੌਰਾਨ ਪੰਜਾਬ ਇੰਸਟੀਚਿਊਟ ਮੈਡੀਕਲ ਸਾਇੰਸ ਦੇ ਡਾਕਟਰਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਇੱਕ ਨੁੱਕੜ ਨਾਟਕ ਪੇਸ਼ ਕੀਤਾ। ਇਸ ਵਾਲੀਬਾਲ ਟੂਰਨਾਮੈਂਟ ਵਿੱਚ 16 ਤੋਂ 20 ਸਾਲ ਦੀ ਉਮਰ ਦੇ ਭਾਗੀਦਾਰਾਂ ਸਣੇ ਪਿੰਡਾਂ ਦੀਆਂ 8 ਟੀਮਾਂ ਨੇ ਹਿੱਸਾ ਲਿਆ ਸੀ।